ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਉੱਤੇ ਲਗਾਤਾਰ ਹੋ ਰਹੇ ਹਮਲੇ ਨੇ ਵਾਕਈ ਹੀ ਸਭ ਦੀ ਚਿੰਤਾ ਵਧਾ ਦਿੱਤੀ ਆ। ਪਹਿਲਾਂ ਭਾਬੀ ਕਮਲ ਕੌਰ ਦਾ ਕਤਲ ਹੁੰਦਾ, ਉਸ ਤੋਂ ਬਾਅਦ ਧਮਕੀਆਂ ਮਿਲਦੀਆਂ ਨੇ ਬਾਕੀ ਯੂਟਿਊਬਰਾਂ ਨੂੰ, ਸੋਸ਼ਲ ਮੀਡੀਆ ਇਨਫਲੂਐਂਸਰਾਂ ਨੂੰ ਕਿ ਜੋ ਅਜਿਹਾ ਕੰਟੈਂਟ ਕ੍ਰੀਏਟ ਕਰਦੇ ਨੇ ਉਹ ਬਖਸ਼ੇ ਨਹੀਂ ਜਾਣਗੇ। ਤਾਂ ਬੀਤੇ ਦਿਨ ਭਵਾਨੀਗੜ੍ਹ ਦੇ ਬਲਿਆਲ ਰੋਡ ਦੇ ਉੱਤੇ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਉੱਤੇ ਦਸ ਤੋਂ ਬਾਰਾਂ ਵਿਅਕਤੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਨੌਜਵਾਨ ਜਿਹੜਾ ਆ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਭਵਾਨੀਗੜ੍ਹ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਜ਼ਿਆਦਾ ਸੱਟਾਂ ਹੋਣ ਦੇ ਕਰਕੇ ਉਸ ਨੂੰ ਸੰਗਰੂਰ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ। ਤਾਂ ਆਖਰ ਕੌਣ ਸੀ ਇਹ ਹਮਲਾਵਰ? ਆਖਰ ਕਿਉਂ ਹਮਲਾਵਰਾਂ ਨੇ ਇਸ ਤਰੀਕੇ ਦੇ ਨਾਲ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਜਾਨਲੇਵਾ ਹਮਲਾ ਕੀਤਾ? ਤਾਂ ਹੁਣ ਨੌਜਵਾਨ ਦੀ ਬਾਂਹ ਦੇ ਉੱਤੇ ਵੀ ਫ੍ਰੈਕਚਰ ਹੋਇਆ ਤਿੰਨ ਥਾਂ ਦੇ ਉੱਤੇ, ਤਾਂ ਪੀੜਤ ਨੌਜਵਾਨ ਜਿਹੜਾ ਆ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਇਸ ਮਾਮਲੇ ਦੇ ਵਿੱਚ ਦੂਜੇ ਪਾਸੇ ਹਰ ਕਿਸੇ ਦੇ ਵਿੱਚ ਰੋਸ ਦੇਖਿਆ ਜਾ ਰਿਹਾ, ਪੱਤਰਕਾਰ ਭਾਈਚਾਰੇ ਦੇ ਵਿੱਚ ਵੀ ਰੋਸ ਦੇਖਿਆ ਜਾ ਰਿਹਾ ਕਿ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹੈਪੀ ਸ਼ਰਮਾ ਜੋ ਕਿ ਪੀੜਤ ਨੌਜਵਾਨ ਆ ਜਿਸ ਦੇ ਉੱਤੇ ਹਮਲਾ ਹੋਇਆ, ਉਸ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਕਿਵੇਂ ਹਮਲਾ ਹੋਇਆ, ਕੀ ਕਿਸੇ ਦੇ ਨਾਲ ਕੋਈ ਪੁਰਾਣੀ ਦੁਸ਼ਮਣੀ ਆ, ਕੀ ਕੋਈ ਰੰਜਿਸ਼ ਆ, ਕੀ ਕੋਈ ਧਮਕੀ ਮਿਲੀ ਆ। ਪੂਰੀ ਗੱਲਬਾਤ ਤੁਹਾਨੂੰ ਪੀੜਤ ਦੀ ਜ਼ੁਬਾਨੀ।
ਸ਼ਰਮਾ, ਪੱਤਰਕਾਰ।
ਕੀ ਘਟਨਾ ਵਾਪਰੀ ਹੈ ਜੀ ਅੱਜ ਤੁਹਾਡੇ ਨਾਲ?
ਵੀਰ ਜੀ, ਮੈਂ ਦੋ ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਅਤੇ ਉਹਦੀ ਮੈਂ ਵੀਡੀਓ ਚਲਾਈ ਸੀ, ਆਪਣੇ ਚੈਨਲ 'ਤੇ ਚਲਾਈ ਸੀਗੀ ਅਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ, ਰੈਂਟ 'ਤੇ ਦਿੱਤੀ ਦੁਕਾਨ ਆ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਅਤੇ ਤਕਰੀਬਨ ਨੌ ਦਸ ਬੰਦੇ ਆਏ, ਆ ਕੇ ਉਹਨਾਂ ਕੋਲੇ ਬੈਸਬਾਲ ਸੀ, ਡੰਡੇ ਸੀਗੇ, ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਨਾਲ ਇੱਕ ਮੁੰਡਾ ਸੀਗਾ, ਮੇਰੇ ਨਾਲ ਬੈਠਾ ਸੀਗਾ, ਉਹਦਾ ਬਾਇਆ ਨਾਮ ਵੀ ਲੈ ਕੇ ਗਿਆ ਕਿ ਤੂੰ ਨਾ ਵਿੱਚ ਆਈ, ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਇਕੱਠ ਹੋ ਗਿਆ ਉੱਥੇ ਅਤੇ ਉਹ ਇੱਕ ਮੰਡੀ ਵਾਲੀ ਸਾਈਡ, ਬਾਜ਼ਾਰ ਵਾਲੀ ਸਾਈਡ ਭੱਜ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਕਿੰਨੇ ਕੁ ਜਾਣੇ ਸੀ ਉਹ?
ਉਹ ਹੈਗੇ ਸੀ ਤਕਰੀਬਨ ਨੌ ਤੋਂ ਦਸ ਮੁੰਡੇ ਸੀਗੇ ਜੀ। ਅਤੇ ਇਹ ਹੈਗੀ ਹੈ ਜੀ ਗਿਆਰਾਂ ਵੱਜ ਕੇ ਪੰਜਾਹ ਪੰਤਾਲੀ ਪੰਜਾਹ ਕੁ ਮਿੰਟ।
ਕੀ ਹੱਥ 'ਚ ਕੀ ਕੋਈ ਤੇਜ਼ਧਾਰ ਹਥਿਆਰ ਸੀ ਜਾਂ ਕੀ ਸੀ?
ਹਾਂਜੀ, ਉਹਨਾਂ ਕੋਲੇ ਜਿ- ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਹੈਗੀਆਂ ਸੀਗੀਆਂ, ਉਹ ਤਾਂ ਮਗਰ ਹੀ ਖੜ੍ਹੇ ਤੇ ਪਿੱਛੇ ਖੜ੍ਹੇ ਤੇ ਵੀ ਜੇ ਕੰਮ ਵਧਿਆ, ਠੀਕ ਹੈ। ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ, ਉਹ ਆ ਕੇ ਇੱਕਦਮ ਦੁਕਾਨ 'ਚ ਵੜੇ ਨੇਗੇ, ਠੀਕ ਹੈ। ਦੂਜੇ ਸ਼ਟਰ ਲਵੇ ਖੜ੍ਹੇ ਰਹੇ ਨੇ, ਜਿਹਦੇ ਕੋਲ ਦੋ ਜਣਿਆਂ ਦੇ ਕਿਰਪਾਨਾਂ ਸੀ।
ਕੁਝ ਬੋਲੇ ਨੇ ਆ ਕੇ ਉਹ ਵੀ ਤੇ ਕੀ ਕੀਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ?
ਨਹੀਂ, ਬਸ ਇੱਕ ਨੇ ਮਾਰਨ ਲੱਗੇ ਇੰਨੀ ਗੱਲ ਜ਼ਰੂਰ ਕਹੀ ਆ ਤੇ ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱਟ ਵੱਡੀ ਚਿੱਟੇ ਵੱਡੀ ਚਿੱਟੇ ਵਾਲੇ ਦੇ।
ਹੈਪੀ ਜੀ, ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁ- ਤੁਸੀਂ ਨਿਊਜ਼ ਕਰੀ ਹੈ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਖਿਲਾਫ, ਇਹ ਉਸੇ ਘਟਨਾ ਦਾ ਰਿਐਕਸ਼ਨ ਲੱਗਦਾ ਹੈ?
ਬ੍ਰਦਰ, ਇੱਕ ਸੌ ਇੱਕ ਪਰਸੈਂਟ ਇਹ ਚਿੱਟਾ ਵੇਚਣ ਵਾਲੇ ਸੀਗੇ।
ਜੀ।
ਇਹ ਮੈਂ ਤਾਂ ਪਾਈ ਸੀਗੀ ਵੀ ਕੁਝ ਸੁਧਾਰ ਹੋ ਜਾਊਗਾ, ਯੁੱਧ ਨਸ਼ਿਆਂ ਵਿਰੁੱਧ ਸੀ ਐਮ ਸਾਹਿਬ ਨੇ ਵੀ ਚਲਾ ਰੱਖਿਆ ਹੈਗਾ।
ਹਾਂ। ਹਾਂ।
ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ, ਸੀ ਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ।
ਹੂੰ।
ਮੈਨੂੰ ਕੀ ਪਤਾ ਸੀਗਾ ਮੇਰੇ ਉਲਟਾ ਮੇਰੇ ਛੋਟੇ ਛੋਟੇ ਬੱਚੇ ਨੇ ਵੀ ਮੇਰੀ ਇੰਨਾ ਨੁਕਸਾਨ ਕਰ ਜਾਣਗੇ। ਹੁਣ ਇੰਨੀ ਕੁ ਸੱਟ ਮਾਰ ਗਏ ਮੇਰੇ, ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ 'ਚ ਮੇਰੀ ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋ ਗਈ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਇਨਸਾਫ ਦੀ ਮੰਗ ਕਰਦਾ ਜੀ।
ਮੰਗ ਕੀ ਕਰਦੇ ਹੋ?
ਇਹ ਕੁਝ ਪੱਤਰਕਾਰ ਹੀ ਨਹੀਂ ਸੇਫ ਹੈਗੇ, ਫਿਰ ਸੇਫ ਕੌਣ ਹੈ ਜੀ ਉਰੇ?
ਹੂੰ।
ਠੀਕ ਹੈ।
ਸੁਣਿਆ ਨੌਜਵਾਨ ਪੀੜਤ ਦੀ ਜ਼ੁਬਾਨੀ ਵੀ ਸੁਣੀ ਆ, ਹਸਪਤਾਲ ਦੇ ਡਾਕਟਰਾਂ ਦੀ ਵੀ ਤੇ ਨਾਲ ਹੀ ਪੁਲਿਸ ਅਧਿਕਾਰੀ ਦੀ ਜ਼ੁਬਾਨੀ ਵੀ ਸੁਣੀ ਆ, ਜਿਸ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਲਦੀ ਜਲਦ ਅਸੀਂ ਉਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰ ਵੱਡਾ ਸਵਾਲ ਹੈ ਕਿ ਇਹਨਾਂ ਨੂੰ ਕਿਸੇ ਦਾ ਡਰ ਪੈ ਕਿਉਂ ਨਹੀਂ ਹੈ? ਕਿਉਂ ਆਖਰ ਇਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਉੱਤੇ, ਇਨਫਲੂਐਂਸਰਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਪਹਿਲਾਂ ਭਾਬੀ ਕਮਲ ਕੌਰ ਦਾ ਕਤਲ ਹੋ ਜਾਂਦਾ, ਉਸ ਦੀ ਜ਼ਿੰਮੇਵਾਰੀ ਵੀ ਲੈ ਲਈ ਜਾਂਦੀ ਆ, ਉਸ ਤੋਂ ਬਾਅਦ ਹੋਰਾਂ ਨੂੰ ਵੀ ਧਮਕੀਆਂ ਦੇ ਦਿੱਤੀਆਂ ਜਾਂਦੀਆਂ ਨੇ, ਪਰ ਹੁਣ ਹਮਲਾ ਹੋ ਜਾਂਦਾ। ਕੀ ਵਾਕਈ ਉਸ ਦੇ ਨਾਲ ਕਨੈਕਸ਼ਨ ਇਸ ਦਾ ਜੁੜਦਾ? ਕੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੀ ਕੋਈ ਸਾਥੀ ਸੀ? ਕੀ ਉਸੇ ਮਾਮਲੇ ਦੇ ਨਾਲ ਕਨੈਕਸ਼ਨ ਜੁੜਦਾ? ਪੁਲਿਸ ਤਹਿ ਤੱਕ ਮਾਮਲੇ ਦੀ ਜਾਂਚ ਕਰ ਰਹੀ ਹੈ, ਜਾਂਚ।